ਇਨਸਾਫ ਜਿਹੜਾ ਧਰਨਾ ਲਾ ਕੇ ਲਿਆ ਪਿਛਲੇ ਦਿਨੀ ਜਿੰਦਰਪੁਰ ਦਾ ਮੁੰਡੇ ਦੀ ਡੈਥ ਹੋਈ, ਉਹਦਾ ਇਨਸਾਫ ਧਰਨਾ ਲਾ ਕੇ ਲਿਆ। ਇੱਕ ਭਰੂਣ ਹੱਤਿਆ ਹੋਈ, ਛੋਟਾ ਜਿਹਾ ਭਰੂਣ ਇੱਥੇ ਉਹ ਰੱਖ ਕੇ ਉਰੇ ਧਰਨਾ ਦੇਣਾ ਪਿਆ। ਸਾਡੇ ਸਰਕਾਰ ਨੇ ਸਰਦਾਰ ਕਰਮਜੀਤ ਸਿੰਘ ਜੀ ਆਏ ਨੇ, ਉਹ ਕਹਿੰਦੇ ਵੀ ਧਰਨਾ ਚੱਕ ਦੋ, ਵੀ ਤੁਹਾਡਾ ਮਸਲਾ ਹੱਲ ਕਰਦੇ ਆ। ਅਸੀਂ ਸਾਹਿਬ ਜੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਕੱਲ ਸਾਰੀ ਦਿਹਾੜੀ ਇਹ ਬੱਚੇ ਦੀ ਜਿਹੜੀ ਗੱਡੀ ਦੀ ਕਿਸ਼ਤ ਹੈ, ਉਹ 1300 ਰੁਪਇਆ ਡੇਲੀ, 36,000 ਰੁਪਇਆ ਮਹੀਨੇ ਦੀ ਕਿਸ਼ਤ ਹੈ। ਮਜ਼ਦੂਰ ਪਰਿਵਾਰ ਤੋਂ ਇਹ ਮੁੰਡਾ ਜਿਹੜਾ ਉੱਠਿਆ, ਇਹਦੇ ਮੰਮੀ ਡੈਡੀ ਰਾਤ ਵਿਚਾਰੇ ਕਹਿੰਦੇ ਅਸੀਂ ਦਿਹਾੜੀਆਂ ਕਰ ਕਰਕੇ ਆਪਣੇ ਬੱਚਿਆਂ ਨੂੰ ਪਾਲ ਰਹੇ ਹਾਂ। ਪਰ ਸਾਡੇ ਸੀਐਮ ਸਾਹਿਬ ਕਹਿੰਦੇ ਨੇ ਵੀ ਮੈਂ ਗਰਾਊਂਡ ਬਣਾਉਂਗਾ, ਖੇਡ ਗਰਾਊਂਡ ਬਣਾਉਂਗਾ, ਸਕੂਲ ਬਣਾਉਂਗਾ। ਉਹ ਸਭ ਸਰਕਾਰ ਦੇ ਡਰਾਮੇ ਨੇ। ਇਹ ਦੱਸਣ ਇਹਨਾਂ ਨੇ ਇੱਕ ਵੀ ਸਕੂਲ ਬਣਾਇਆ ਪੰਜਾਬ 'ਚ ਨਵਾਂ, ਇੱਕ ਵੀ ਖੇਡ ਗਰਾਊਂਡ ਬਣਾਇਆ ਇਹਨਾਂ ਨੇ ਨਵਾਂ? ਪਰ ਜਿਹੜੇ ਸਾਡੇ ਬੱਚੇ ਲੱਖਾਂ ਰੁਪਈਆ ਲੋਨ ਤੇ ਵਿਆਜ ਤੇ ਲੈ ਕੇ ਆਪਣਾ ਰੁਜ਼ਗਾਰ ਆ ਜਿਹੜਾ ਚਲਾ ਰਹੇ ਨੇ। ਮੈਂ ਵੀ 40-45 ਸਾਲ ਹੋ ਗਏ ਇੱਥੇ ਦੇਖਦੇ ਨੂੰ ਇਹਨਾਂ ਨਾਲ ਬਾਹਰ। ਪਹਿਲਾਂ ਇਹਨਾਂ ਦੇ ਬਜ਼ੁਰਗ ਤੇ ਇਹਨਾਂ ਦੇ ਮਾਂ-ਬਾਪ ਮਤਲਬ ਟੈਕਸੀਆਂ ਦਾ ਜਿਹੜਾ ਕੰਮ ਕਰਦੇ ਸੀ, ਉਹ ਜਿਵੇਂ ਖੂਹ ਦੀਆਂ ਟਿੰਡਾਂ ਖੂਹ ਤੋਂ ਭਰ ਕੇ ਮੁੜੀ ਜਾਂਦੀਆਂ ਨੇ, ਉਹ ਵੀ ਆਪਣੀ ਫਾਈਨਾਂਸਰਾਂ ਦੇ ਜਿਹੜੇ ਪੈਸੇ ਲਾਈ ਜਾਂਦੇ ਨੇ, ਆਪਣੇ ਬੱਚੇ ਨੇ ਜਿਹੜੇ ਪਾਲੀ ਜਾਂਦੇ ਨੇ। ਪਰ ਬੜੇ ਦੁੱਖ ਦੀ ਗੱਲ ਹੈ, ਨਾਰਮਲ ਐਕਸੀਡੈਂਟ ਹੈ, ਜਮਾਂ ਹੀ ਨਾਰਮਲ। ਆ ਕੰਪਾਊਂਡ ਲਿਆ ਕੇ ਤੁਸੀਂ ਕੱਪੜਾ ਮਾਰ ਕੇ ਉਹਨੂੰ ਸਾਫ਼ ਕਰ ਦੋਗੇ, ਦੋ ਗੱਡੀਆਂ ਬਿਲਕੁਲ ਓਕੇ। ਫਿਰ ਮਾਰਕੀਟ ਕਮੇਟੀ ਦਾ ਚੇਅਰਮੈਨ ਨਾਲ ਕੋਈ ਖਾਲਾ ਜੀ, ਚੇਅਰਮੈਨ ਬਣਨਾ ਕੋਈ ਖਾਲਾ ਜੀ ਦਾ ਮਾੜਾ ਨਹੀਂ ਹੈਗਾ। ਸਾਡੇ ਕਿੱਡੇ
ਓ ਆਇਓ ਯਾਰ, ਮਾੜਾ ਮੇਰਾ ਇੱਧਰ ਆਇਓ, ਮੇਰਾ ਭਰਾ ਬਣੇ, ਆਇਓ ਯਾਰ।
ਉਹ ਆਇਓ ਯਾਰ।
ਉਹ ਬੰਦੇ ਫੇਰ ਵੀ ਕਹਿੰਦਾ ਤਾਂ ਮੇਰਾ ਨੁਕਸਾਨ ਹੋਇਆ ਨਾ, ਮੈਂ ਭਰ ਦੂੰਗਾ ਭਾਈ ਆਪੇ। ਕਿੱਡੀ ਗੱਲ, ਬੰਦਾ ਆਪਣੀ ਪਾਵਰ ਦਿਖਾ ਰਿਹਾ।
ਕੱਲ ਤੁਸੀਂ ਕਹਿੰਦੇ ਸੀ ਵੀ ਅਸੀਂ ਠੀਕ ਕਰਾ ਰਹੇ ਹਾਂ।
ਮੈਂ ਕਰਾ ਰਹੇ, ਸਾਰਾ ਕੁਝ ਕਰਾ ਰਹੇ ਸੀ, ਸਾਡੀ ਗੱਡੀ ਚੱਕ ਲਿਆ ਥਾਣੇ ਜੀ।
ਥਾਣੇ 'ਚ ਮਾਫੀ
ਮਾਫੀ ਮੰਗੀ ਹੈ ਬੰਦਾ, ਫੇਰ ਵੀ ਗੱਡੀ ਥਾਣੇ ਲਿਆ ਚੱਕ ਕੇ। ਇਹ ਤਾਂ ਮਾੜੀ ਗੱਲ ਆ ਉਹਦੇ ਵਾਸਤੇ ਫਿਰ। ਇਹ ਤਾਂ ਉਹਨੂੰ ਦੇਖਣਾ ਚਾਹੀਦਾ ਨਾ ਚੀਜ਼ ਨੂੰ। ਜਾਂ ਫਿਰ ਮੇਰੀ ਪਾਵਰ ਆ।
ਨਾਲੇ ਲੋਕਲ ਬੰਦਾ ਜੀ,
ਕੀ ਪਾਵਰ? ਕਿੰਨਾ ਟਾਈਮ ਸਾਲ ਹੈ, ਸਾਲ ਬਾਅਦ ਕਿੱਥੇ ਜਾਊਗਾ ਫਿਰ? ਫੇਰ ਹੀ ਦੱਸਾਂ ਤੇਰੀ ਪਾਵਰ ਕਿੱਥੇ ਹੈ। ਨਾਲੇ ਹੈ ਤੀਜੇ ਪਿੰਡ ਦਾ ਬੰਦਾ ਆ ਕੇ ਭਾਦਸੋਂ ਜਾ ਕੇ ਰੋਅਬ ਮਾਰ ਰਿਹਾ, ਉਹਦਾ ਬਣਦਾ ਹੀ ਨਹੀਂਗਾ। ਤੀਜੇ ਪਿੰਡ ਦਾ ਬੰਦਾ ਆ ਕੇ ਰੋਅਬ ਮਾਰ ਰਿਹਾ, ਸਾਰਿਆਂ ਨੂੰ ਕਹਿ ਰਿਹਾ ਕਿ ਉਹ ਤੁਹਾਨੂੰ ਪਰੇਸ਼ਾਨ ਕਰ ਰਿਹਾ, ਉਹ ਤੁਹਾਡੇ ਤੇ ਪ੍ਰੈਸ਼ਰ ਪਵਾ ਰਿਹਾ ਹੈ। ਉਹ ਕੱਲਾ ਬੰਦਾ, ਆਮ ਬੰਦਾ ਪ੍ਰੈਸ਼ਰ ਤੁਹਾਡੇ ਤੇ ਪਾ ਰਿਹਾ ਹੈ।
ਨਹੀਂ, ਹੁਣ ਗੱਲ ਤੁਹਾਡੀ ਸਾਰੀ ਸੁਣ ਲਈ, ਹੁਣ ਆਪਾਂ ਮਸਲਾ ਹੱਲ ਕਰ ਦਿੰਦੇ, ਤੁਸੀਂ ਆਹ ਤਾਂ ਕੋਈ ਹੱਲ ਨਹੀਂ ਹੈ ਨਾ।
ਉਹਨੂੰ ਮਜਬੂਰ ਕਰਿਆ ਪਿਆ ਉਹਨਾਂ ਨੇ। ਸਰ,
ਸਰ, ਕਰ ਦੋ ਜੀ, ਅਸੀਂ ਕਰਾਤੇ, ਅਸੀਂ ਵੀ ਤਾਂ ਧੱਕੇ ਖਾ ਰਹੇ ਹਾਂ ਜੀ।
ਥਾਣੇ ਜਾ ਕੇ ਆਏ ਆ।
ਹੈ ਹੀ ਨਹੀਂ, ਜਾ ਕੇ ਥਾਣੇ ਵੀਡੀਓ ਦਿਖਾ ਦਿੰਦੇ ਤੁਹਾਨੂੰ। ਸਰ, ਦੋ ਵਾਰ ਜਾ ਕੇ ਵੀਡੀਓ ਹੁਣ ਦਿਖਾ ਦਿੰਦੇ ਤੁਹਾਨੂੰ ਥਾਣੇ ਦੀ।
ਗੱਡੀ ਕੱਲ੍ਹ ਦੀ ਥਾਣੇ ਖੜੀ ਆ ਉੱਪਰ।
ਕੱਲ੍ਹ ਦੀ ਥਾਣੇ ਗੱਡੀ ਦਾ ਬਣਾਉਣੇ ਆ, ਕੋਈ ਗੱਡੀ ਥਾਣੇ ਦੀ ਨਹੀਂ ਹੈਗੀ।
ਹੁਣ ਨਾ ਸਰ ਜੀ ਬੁਲਾ ਲਿਆ ਥਾਣੇ 'ਚ ਵੀ ਉਹ ਆ ਗਏ, ਆ ਜਾਓ। ਹੁਣ ਅਸੀਂ ਅੱਧਾ ਘੰਟਾ ਬੈਠ ਕੇ ਆ ਗਏ। ਫਾਰਮਾਂ ਕਿੱਥੇ ਆ ਭਾਈ? ਦੋਸ਼ੀ ਤਾਂ ਦੋ ਹੀ ਨੇ ਡਰਾਈਵਰ ਜੀ।
ਹੁਣ ਵੀ ਉਹਨੂੰ ਫੋਨ ਤੇ ਧਮਕੀਆਂ ਦਿੰਦੇ ਨੇ।
ਹੁਣ ਵੀ ਉਹਦੇ ਘਰੇ ਇਹੋ ਜਿਹੇ ਲਫ਼ਜ਼ ਕਹਿ ਰਿਹਾ, ਮਤਲਬ ਬਾਕੀ ਰੱਬ ਜਾਣਦਾ ਵੀ ਮੈਂ ਆਹ ਪਰਚੇ ਕਰਾ ਦੂੰਗਾ ਤਾਂ ਮੈਂ।
ਗੁਲਾਮ ਬਣਾਏ ਪਏ ਨੇ।
ਉਹਨੇ ਕਈ ਵਾਰ ਉਹ ਅੱਗੇ
ਉਹ ਸ਼ਰਾਬੀ ਬੰਦਾ ਜੀ, 10 ਵਜੇ ਜਦੋਂ ਮਰਜ਼ੀ ਨੂੰ ਦੇਖ ਲਓ, ਉਰੇ ਕੁੱਤਿਆਂ ਵਾਂਗ ਫਿਰਦਾ ਹੁੰਦਾ ਉਹ। ਉਹਨੂੰ ਉਹਦੇ ਬੰਦੇ ਨੂੰ ਗਲਤ
ਦੇਖੋ, ਗੱਲ ਇਹ ਹੈ ਜੀ, ਬੰਦੇ ਤੇ ਆਪ ਵਿਜੀਲੈਂਸ ਦਾ ਪਰਚਾ ਹੋਇਆ ਵਾ ਜੀ, ਉਹ ਵੀ ਧਰਨਾ ਲੱਗਣਾ ਉੱਤੇ ਜੀ।
ਉਹ ਚਲੋ
ਬੰਦਾ ਮੈਂ ਕਹਿੰਦਾ ਏਡੇ ਰੁਤਬੇ ਤੇ ਹੈ, ਉਹ ਤਾਂ ਆ ਕੇ ਆਪੇ ਕਹੇ ਵੀ ਕੋਈ ਨਾ ਭਾਈ, ਹੋ ਗਿਆ, ਆਪਾਂ ਰੋਜ਼ ਇਕੱਠੇ ਰਹਿੰਦੇ ਆ। ਰਾਮਗੜ੍ਹ ਔਰ ਦਰਗਾਹਪੁਰ ਦਾ ਇਕੱਠਾ ਵੱਟ ਬੰਨਾ ਜੀ।
ਨਾਲੇ ਬੰਦੇ ਗੱਡੀ ਹੈ ਭਾਈ, ਗੱਲ ਕਰ ਲੈ ਬੰਦੇ।
ਚਾਹੇ ਗਰੀਬ ਦਿਹਾੜੀ ਵਾਲੇ ਨੇ, ਇਹ ਥੋੜਾ ਵੀ ਇਹਨਾਂ ਨੂੰ ਦਬਕਾਊਗਾ ਉਹ।
ਆਪਣੀ ਪਾਵਰ ਦਿਖਾ ਰਿਹਾ ਜਾ ਕੇ, ਥਾਣੇ ਦੀ ਪਾਵਰ ਦਿਖਾ ਰਿਹਾ।
ਬੁਲਾਓ ਤਾਂ ਸਹੀ, ਕੋਈ ਨਹੀਂ, ਅਸੀਂ ਆ ਜਾਂਦੇ ਚਾਰ ਬੰਦੇ ਜੀ ਉੱਥੇ, ਉਹਨੂੰ ਬੁਲਾਓ ਤਾਂ
ਯਾਰ
ਓਏ ਆਊਗਾ ਤਾਂ ਇਹ ਤਾਂ ਨਹੀਂ, ਨਹੀਂ ਆਊਗਾ, ਉਹਨੂੰ ਕਿਆ
ਉਹਦਾ ਪਾਵਰ ਹੈ, ਕਹਿੰਦਾ ਮੇਰੀ ਪਾਵਰ ਹੈ।
ਚੱਕਦਾ ਅਸੀਂ ਤਾਂ ਫੇਰ ਉਹੋ ਜਿਹੇ ਰਹਿ ਜਾਂਗੇ।
ਆਪਾਂ ਕਿਹੜਾ ਯਾਰ ਬਲੈਕੀ ਆ, ਸਾਨੂੰ ਕਿਹੜਾ ਡਰ ਆ? ਆਪਾਂ ਕਹਿੰਦੇ ਸਾਡੇ ਤੇ ਕਾਰਵਾਈ ਕਰੋ, ਉੱਤੇ ਵੀ ਕਾਰਵਾਈ ਕਰੋ, ਗੱਲ ਖਤਮ ਹੈ। ਆਪਾਂ ਕੋਈ ਮੰਗੇ ਨਹੀਂ ਸਾਡੀ ਹੋਰ ਕੋਈ ਕਾਰਵਾਈ ਕਰੋ, ਦੋਹਾਂ ਤੇ ਕਾਰਵਾਈ ਕਰੋ, ਗੱਲ ਖਤਮ ਹੈ।
ਆਪਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇੱਧਰ ਆਪਾਂ ਬੈਠੀਏ ਸ਼ਾਂਤੀ ਨਾਲ। ਆਓ ਸਾਰੇ ਇੱਧਰ ਆਓ, ਇੱਧਰ ਬੈਠੋ। ਬੈਠੋ। ਬੈਠੋ, ਆਪਾਂ ਕੋਈ ਗੱਲਬਾਤ ਤਾਂ ਕਰੀਏ, ਹੁਣ ਆਪਾਂ ਗਾਹ ਨਾ ਪਾਈਏ।